ਸਾਡੇ CIA ਦਾ CIA 1 ਇਨਸਪੈਕਟਰ ਉਹਨੇ ਬਹੁਤ ਚੰਗਾ ਕੰਮ ਕੀਤਾ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਹੈਗੇ ਉਹ ਇਹ ਕਹਿ ਰਹੇ ਕਿ ਅਸੀਂ CIA ਦੇ ਮੁਲਾਜ਼ਮ ਹੈਗੇ ਤੇ ਉਹ ਵੱਖ-ਵੱਖ ਬੰਦੇ ਆ ਤੇ ਪੈਸੇ ਮੰਗ ਰਹੇ ਸੀ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਜਦੋਂ ਕੀਤੀ ਗਈ ਤੇ ਸਾਨੂੰ ਇਹ ਗੱਲ ਸਾਹਮਣੇ ਆਈ ਕਿ ਇਹ ਅਸਲ ਵਿੱਚ ਸਾਡੇ ਮੁਲਾਜ਼ਮ ਹੈਗੇ ਤੇ ਫਿਰ ਇਹਨਾਂ ਬੰਦਿਆਂ ਤੇ ਲਾਇਆ ਗਿਆ Trap ਲਾਂ ਤੋਂ ਬਾਅਦ ਜੋ ਇਹਨਾਂ ਦਾ ਮੇਨ ਕਿੰਗਪਿਨ ਹੈਗਾ ਜਿਹਦਾ ਨਾਮ ਹੈਗਾ ਸੁਖਵਿੰਦਰ ਸਿੰਘ ਉਰਫ ਬਿੱਲਾ ਜਿਹਨੇ ਕਾਫੀ ਗੰਦ ਭਾਇਆ ਹੋਇਆ ਮਹੱਲੇ ਦੇ ਵਿੱਚ ਇਹਨੂੰ ਪਹਿਲੇ ਕਾਬੂ ਕੀਤਾ ਗਿਆ ਇਹ ਸੀਗਾ ਮਾਸਟਰਮਾਈਂਡ ਸਾਰੇ ਕੇ ਸਾਰੇ ਪਲਾਨ ਦਾ ਇਹਦੀ ਪੁੱਛਗਿਛ ਤੇ ਬਾਕੀ ਬੰਦੇ ਜੀ ਜੋ ਸਾਨੂੰ ਇਨਫੋਰਮੇਸ਼ਨ ਇਕੱਠੀ ਹੋਈ ਉਹਦੇ ਤੋਂ ਅਸੀਂ ਚਾਰ ਬੰਦੇ ਹੋਰ ਕਾਬੂ ਕੀਤੇ ਇੱਕ ਗੁਰਪ੍ਰੀਤ ਇੱਕ ਗਗਨ ਇੱਕ ਵਿਕਰਮ ਤੇ ਇੱਕ ਹਰਮਨ ਇਹ ਇੱਚ ਕਹਿਣ ਵਾਲੀ ਗੱਲ ਹੈ ਕਿ ਸਾਰੇ ਕੇ ਸਾਰੇ ਨਸ਼ੇ ਦੇ ਆਦੀ ਹੈਗੇ ਤੇ ਇਹਨਾਂ ਨੇ ਇਹ ਪਲਾਨ ਬਣਾਇਆ ਸੀ ਈਸੀ ਜੋ ਹੈਗੇ ਜੋ ਵੀ ਨਸ਼ੇ ਵਾਲੇ ਕਰਦੇ ਕੀ ਸੀ ਸੁਖਵਿੰਦਰ ਕੋਲ ਕੋਈ ਲੈਣੇ ਆ ਗਿਆ ਨਸ਼ਾ ਇਹ ਉਹ ਬਾਬਾ ਜਲਾ ਜਾਂਦਾ ਸੀ ਇਹ ਆਪਣੇ ਨਾਲ ਵਾਲੇ ਮੁੰਡਿਆ ਤੋਂ ਉਹਨੂੰ ਕਹਿੰਦਾ ਸੀ ਕਾਲ ਕਰੋ ਤੇ ਕਹੋ ਕਿ ਐਸੀ ਸੁਖਵਿੰਦਰ ਨੂੰ ਫੜ ਲਿਆ ਤੇ ਤੇਰਾ ਨੰਬਰ ਹੈਗਾ ਨੈਕਸਟ ਇਸ ਕਰਕੇ ਉਹ ਇਸ ਕਰਕੇ ਇਹ ਇਹਨਾਂ ਦਾ ਮੋਡਸ ਆਪਰੇਂਟੀ ਸੀਗਾ ਐਵੇਂ ਇਹ ਬੰਦੇ ਤਾਂ ਪੈਸੇ ਕਢਵਾਉਂਦੇ ਹੁੰਦੇ ਸੀ ਜੋ ਬੰਦੇ ਪੰਜੋ ਫੜੇ ਗਏ ਆ ਇਹਨਾਂ ਚੋਂ ਤਿੰਨ ਬੰਦੇ ਆਦੇ ਉਤੇ 379 ਬੀ ਦੇ ਸਨੇਚਿੰਗ ਦੇ ਮੁਕਦਮੇ ਵੀ ਦਰਜ ਆਗੇ ਤੇ ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਤਫ਼ਤੀਸ਼ ਡੁਗਾਈ ਨਾਲ ਇਹਦੀ ਪੁੱਜ ਕੇ ਚੱਲ ਰਹੀ ਹੈ ਤੇ ਜੇਕਰ ਇਹਨਾਂ ਦੇ ਗੈਂਗ ਦੇ ਵਿੱਚ ਹੋਰ ਵੀ ਬੰਦੇ ਹੈਗੇ ਉਹਨਾਂ ਨੂੰ ਵੀ ਕਾਬੂ ਕੀਤਾ ਜਾਏਗਾ ਤੇ ਇਹ ਵੀ ਸਾਰੇ ਕੇ ਸਾਰੇ ਅੰਦਰ ਤੋਂ ਮਾਸਟਰਮਾਈਂਡ ਕਿੱਥੋਂ ਦਾ ਰਹਿਣਾ ਸੀ ਜਦੋਂ ਮਾਸਟਰਮਾਈਂਡ ਜੋ ਹੈਗਾ ਇਹ ਆਪਣੇ ਗੋਨੀਆਨੇ ਰੋਡ ਤੋਂ ਰਹਿਣ ਵਾਲਾ ਉਹਦਾ ਉਥੋਂ ਦਾ ਰਹਿਣ ਵਾਲਾ ਹੈ ਤੇ ਇਹਨੇ ਡਰੱਗਸ ਦਾ ਕੰਮ ਵੀ ਜੋ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਡਰੱਗਸ ਦਾ ਕੰਮ ਵੀ ਕਰ ਰਿਹਾ ਸੀ ਤੇ ਕਾਫੀ ਕੁੱਤੇ ਕੰਮਾਂ ਵਿੱਚ ਇਨਵੋਲਡ ਸੀਗਾ ਤੇ ਇਹਨੂੰ ਜੋ ਹੈ ਇਨੂੰ ਤੇ ਇਹਦੇ ਸਾਰੇ ਜੋ ਟੀਮ ਹੈਗੀ ਇਹ ਸਾਰੇ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਇਹਨਾਂ ਦੀ ਪੁੱਛਗਿੱਛ ਦੇ ਨਾਲ ਜੇਕਰ ਕਿਸੇ ਹੋਰ ਦਾ ਨਾਮ ਵੀ ਸਾਹਮਣੇ ਆਉਂਦਾ ਉਹ ਵੀ ਅੰਦਰ ਜਾਏ ਕਿੰਨੇ ਜਿੰਨੇ ਦੀ ਹੋਰ ਅਰੈਸਟ ਪੈ ਚੁੱਕੇ ਹਲੇ ਤੱਕ 5 ਬੰਦੇ ਦੇ ਅਰੈਸਟ ਸਰ ਰੈਵਲੀ ਕਿੰਨਾ ਕ ਪੈਸਾ ਇਕੱਠਾ ਕਰ ਚੁੱਕੇ ਸੀ ਇਹ ਹਲੇ ਤਫਤੀਸ਼ ਦਾ ਤਫਤੀਸ਼ ਦੌਰਾਨ ਅਸੀਂ ਦੇਖ ਰਹੇ ਹਾਂ ਇਹਨੂੰ ਬੜੇ ਠੀਕ ਠਾਕ ਗੈਂਗ ਹੈਗੀ ਇਹਨਾਂ ਨੇ ਕਾਫੀ ਮਤਲਬ ਬਦਮਾਸ਼ੀਆਂ ਕੀਤੀ ਹੋਈਆਂ ਇੱਥੇ ਤੇ ਕਾਫੀ ਕੁਝ ਖੁੱਲੂਆ ਇਹਨਾਂ ਦੇ ਵਿੱਚੋਂ ਕਿਸੇ ਤੋਂ ਕੋਈ ਸ਼ਿਕਾਇਤ ਕਰਤਾ ਪਹੁੰਚਿਆ ਕਿਸੇ ਤਰ੍ਹਾਂ ਦਾ ਵੀ ਸਾਰੇ ਕੋਲ ਸ਼ਿਕਾਇਤ ਕਰਤਾ ਪਹੁੰਚ ਰਹੇ ਨੇ ਸ਼ਿਕਾਇਤ ਕਰ ਰੈਸਟਿਬਾਈ ਜੋ ਮੇਰੇ ਕੋਲ ਤੇ ਆ ਰਹੀ ਸੀ ਇਹ ਇਸ ਤਰ੍ਹਾਂ ਦਾ ਕੰਮ ਜੋ ਹਲੇ ਤੱਕ ਹੁਣ ਤੱਕ ਦੀ ਤਤਕਸ਼ ਹੈਗੀ ਇਹਨਾਂ ਦਾ ਇਹ ਕਹਿਣਾ ਕਿ ਜੀ ਅਸੀਂ ਹੁਣ ਸ਼ੁਰੂ ਕੀਤਾ ਹੀ ਸੀ ਬਟ ਜੋ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਸਾਨੂੰ ਇਹ ਲੱਗਦਾ ਹੈ ਕਿ ਇਹ ਜੋ ਗੈਂਗ ਹੈਗਾ ਡੀਪਰ ਜਾਂਦਾ ਹੈ ਤੇ ਉਹਦੇ ਤੇ ਅਸੀਂ ਤਤਕਸ਼ ਕਰਾਂਗੇ